ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਬਾਸਮਤੀ ਦੀ। ਅੱਗੇ ਵੀ ਆਪਾਂ ਪਿਛਲੇ ਸਾਲ ਵੀਡੀਓ ਪਾਈਆਂ ਸੀਗੀਆਂ, ਜਿਹੜਾ ਆਪਾਂ ਦੱਸਿਆ ਸੀ ਤਕਰੀਬਨ ਉਹੀ ਸਾਰਾ ਕੁਝ ਹੋਇਆ ਸੀ। ਤੇ ਅੱਜ ਆਪਾਂ ਗੱਲ ਕਰਾਂਗੇ ਰੇਟ ਬਾਰੇ ਬਾਸਮਤੀ ਦੇ, ਵੀ ਰੇਟ ਘਟਣਗੇ ਜਾਂ ਵਧਣਗੇ, ਤੇ ਆਪਾਂ ਇਹ ਸਾਰੀ ਗੱਲਬਾਤ ਕਰਾਂਗੇ ਇਸ ਵੀਡੀਓ 'ਚ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਰਦੇ ਹਾਂ ਹੁਣ ਆਪਾਂ ਵੀਡੀਓ ਸ਼ੁਰੂ। ਬਾਈ ਜੀ, ਜਿਵੇਂ ਪਿਛਲੇ ਆਪਾਂ ਸਾਲਾਂ 'ਚ ਵੇਖਿਆ ਵੀ ਦੋ ਤਿੰਨ ਸਾਲਾਂ ਤੋਂ ਵਧੀਆ ਰੇਟ ਮਿਲੀ ਜਾਂਦਾ ਬਾਸਮਤੀ ਦਾ, ਤੇ ਪਿਛਲੇ ਸਾਲ ਵੀ ਵਧੀਆ ਰੇਟ ਮਿਲਿਆ ਸੀ, ਪੰਜ ਹਜ਼ਾਰ ਤੱਕ ਵੀ ਰੇਟ ਪਹੁੰਚ ਗਿਆ ਸੀ ਜਿਹੜਾ ਗਿਆਰਾਂ ਇੱਕੀ ਸੀ ਉਹਦਾ। ਤੇ ਜਿਹੜਾ ਸਤਾਰਾਂ ਅਠਾਰਾਂ ਸੀ ਉਹ ਵੀ ਸੰਤਾਲੀ ਅਠਤਾਲੀ ਸੌ ਤੱਕ ਵਿਕ ਗਿਆ ਸੀ। ਪਹਿਲਾਂ ਪਹਿਲਾਂ ਸਤਾਰਾਂ ਅਠਾਰਾਂ ਅਤੇ ਗਿਆਰਾਂ ਇੱਕੀ ਦੇ ਰੇਟ ਦਾ ਬਹੁਤ ਫਰਕ ਸੀ, ਅਤੇ ਬਾਅਦ ਦੇ ਵਿੱਚ ਉਹਨਾਂ ਦਾ ਜਿਹੜਾ ਫਰਕ ਸੀਗਾ ਉਹ ਘੱਟ ਗਿਆ। ਜਿਵੇਂ ਪਹਿਲਾਂ ਪੰਜ ਛੇ ਸੌ ਰੁਪਏ ਦਾ ਫਰਕ ਸੀ ਕੁਆਂਟਲ ਮਗਰ, ਫਿਰ ਦੋ ਤਿੰਨ ਸੌ ਦਾ ਹੀ ਰਹਿ ਗਿਆ ਸੀ। ਹੁਣ ਆਪਾਂ ਗੱਲ ਕਰਨੀ ਆ ਵੀ ਇਹਦਾ ਝੋਨੇ ਦਾ ਰੇਟ ਜਿਹੜਾ ਬਾਸਮਤੀ ਹੈ ਉਹਦਾ ਵਧੂਗਾ ਕਿ ਘਟੂਗਾ। ਬਈ ਜੀ, ਜਿਹੜਾ ਸਾਰਿਆਂ ਨਾਲੋਂ ਮੇਨ ਕਾਰਨ ਆ ਨਾ, ਉਹ ਹੈਗਾ ਬਈ ਪਿਛਲੇ ਸਾਲਾਂ 'ਚ ਕਿੰਨਾ ਕੁ ਵਧਿਆ ਘਟਿਆ। ਜੇ ਪਿਛਲੇ ਸਾਲਾਂ 'ਚ ਕੋਈ ਖਾਸ ਫਰਕ ਨਹੀਂ ਪਿਆ ਤੇ ਬਈ ਐਤਕੀ ਵੀ ਕੋਈ ਨਹੀਂ ਪੈਂਦਾ। ਜਿਵੇਂ ਹੁਣ ਤੁਸੀਂ ਵੇਖ ਲਓ ਵੀ ਕਣਕ ਆਪਣੇ ਸਰਕਾਰੀ ਰੇਟ 'ਤੇ ਵਿਕੀ ਜਾਂਦੀ ਸੀ, ਕਈ ਸੂਬੇ ਸਟੇਟਾਂ ਇਹੋ ਜਿਹੀਆਂ ਜਿੱਥੇ ਕਣਕ ਤਿੰਨ ਤਿੰਨ ਹਜ਼ਾਰ ਨੂੰ ਵਿਕ ਗਈ। ਹੁਣ ਇਹੀ ਚੀਜ਼ਾਂ ਜਿਹੜੀਆਂ ਹੁੰਦੀਆਂ ਅਸਰ ਪਾਉਂਦੀਆਂ ਹੁੰਦੀਆਂ ਫਸਲ ਦੇ ਰੇਟ 'ਤੇ, ਕਿਉਂਕਿ ਚੌਲ ਵੀ ਖਾਧੇ ਜਾਂਦੇ ਆ, ਜਿਹੜਾ ਬਾਸਮਤੀ ਹੈ ਇਹਨੂੰ ਖਾਂਦੇ ਆ ਲੋਕ, ਅਤੇ ਚਲੋ ਦੂਜਾ ਚੌਲ ਤਾਂ ਬਾਹਲਾ ਫੀਡਾਂ ਫੂਡਾਂ 'ਚ ਕੰਮ ਆ ਜਾਂਦਾ ਜਾਂ ਕੋਈ ਹੋਰ ਕਿਸੇ ਕੰਮ 'ਚ, ਅਤੇ ਇਹ ਜਿਹੜਾ ਇਹ ਖਾਣ ਦੇ ਕੰਮ ਹੀ ਆਉਂਦਾ ਜ਼ਿਆਦਾ, ਕਿਉਂਕਿ ਐਡਾ ਮਹਿੰਗਾ ਹੋਰ ਕਿਤੇ ਤਾਂ ਵਰਤਿਆ ਨਹੀਂ ਜਾਂਦਾ। ਅਤੇ ਜਿਹੜੀ ਖਾਣ ਵਾਲੀ ਚੀਜ਼ ਆ, ਫਿਰ ਹੁਣ ਜਦੋਂ ਕਣਕ ਇੰਨੀ ਮਹਿੰਗੀ ਵਿਕ ਗਈ ਅਤੇ ਇਹਦਾ ਰੇਟ ਕਿਵੇਂ ਘੱਟ ਸਕਦਾ? ਕੁਛ ਆਪਣੇ ਸੋਚਣ ਵਾਲੀਆਂ ਚੀਜ਼ਾਂ ਹੁੰਦੀਆਂ। ਜਿਵੇਂ ਜੇ ਆਪਾਂ ਸੋਚੀਏ ਵੀ ਪਿਛਲੇ ਸਾਲ ਵੀ ਰੇਟ ਬਹੁਤ ਸੀ, ਉਦੋਂ ਪਿਛਲੇ ਸਾਲ ਵੀ ਰੇਟ ਬਹੁਤ ਸੀ, ਅਤੇ ਪਰ ਹਾਂ ਇੱਕ ਚੀਜ਼ ਦਾ ਫਰਕ ਪੈ ਜਾਂਦਾ, ਕੁਆਲਿਟੀ ਦਾ ਫਰਕ ਪੈ ਜਾਂਦਾ। ਜੇ ਤੁਹਾਡੇ ਝੋਨੇ ਦੀ ਕੁਆਲਿਟੀ ਵਧੀਆ ਤਾਂ ਤੁਹਾਨੂੰ ਵਧੀਆ ਰੇਟ ਮਿਲ ਜਾਂਦਾ, ਜੇ ਆਪਣੇ ਝੋਨੇ ਦੀ ਕੁਆਲਿਟੀ ਡਾਊਨ ਹੈ ਤਾਂ ਆਪਾਂ ਨੂੰ ਡਾਊਨ ਰੇਟ ਮਿਲ ਜਾਂਦਾ। ਬਾਕੀ ਝੋਨੇ ਦੀਆਂ ਨਸਲਾਂ 'ਤੇ ਹੁੰਦਾ। ਜਿਵੇਂ ਅਠਾਰਾਂ ਸੰਤਾਲੀ ਸੀ, ਉਹਦਾ ਰੇਟ ਘੱਟ ਸੀ, ਪੰਦਰਾਂ ਸੌ ਨੌ ਦਾ ਰੇਟ ਵੀ ਠੀਕ ਸੀ, ਅਠਾਰਾਂ ਸੰਤਾਲੀ ਪੰਦਰਾਂ ਸੌ ਨੌ ਨੌ ਤੋਂ ਵੀ ਥੱਲੇ ਮਾਰੀ ਸੀ, ਅਤੇ ਸੋਲਾਂ ਬਾਨਵੇਂ ਦਾ ਰੇਟ ਵੀ ਠੀਕ ਸੀ। ਜਿਹੜੇ ਝਾੜ ਦੇ ਹਿਸਾਬ ਨਾਲ ਠੀਕ ਸੀਗਾ ਵੀ ਜਿਵੇਂ ਝਾੜ ਥੋੜ੍ਹਾ ਜ਼ਿਆਦਾ ਅਤੇ ਰੇਟ ਥੋੜ੍ਹਾ ਘੱਟ ਹੈ ਅਤੇ ਕੰਮ ਉੱਥੇ ਆ ਜਾਂਦਾ। ਅਤੇ ਰੇਟ ਦੀ ਗੱਲ ਹੈ ਜਿਹੜੀ, ਘਟਣ ਦੇ ਕੋਈ ਚਾਂਸ ਨਹੀਂ ਅਤੇ ਕੋਈ ਜ਼ਿਆਦਾ ਕਿਸੇ ਫਰਕ ਨਹੀਂ ਪੈਂਦਾ। ਮੰਨ ਕੇ ਚੱਲੋ ਤੁਸੀਂ ਪੈਂਤੀ ਸੌ ਦੇ ਆਸੇ ਪਾਸੇ ਜਿਹੜੇ ਹੈਗੇ ਆ ਬਾਸਮਤੀ ਜਿਵੇਂ ਸਤਾਰਾਂ ਅਠਾਰਾਂ ਰਹਿਣ ਦੇ ਪੂਰੀ ਆਸ ਹੈ। ਅਤੇ ਬਾਕੀ ਆਪਾਂ ਜਦੋਂ ਝੋਨਾ ਲਾਉਂਦੇ ਹਾਂ ਨਾ, ਆਪਾਂ ਵੀ ਇੱਕ ਚੀਜ਼ ਮੰਨ ਕੇ ਚੱਲਿਆ ਕਰੀਏ ਕਿ ਸਾਰਾ ਸਾਰਾ ਬਾਸਮਤੀ, ਹੁਣ ਜੇ ਕੋਈ ਵੀਹ ਕਿੱਲੇ ਝੋਨਾ ਲਾਉਂਦਾ ਅਤੇ ਆਪਾਂ ਸਾਰਾ ਬਾਸਮਤੀ ਲਾ ਦਈਏ, ਅਤੇ ਉਹਦੇ 'ਚ ਫਿਰ ਐਂ ਹੁੰਦਾ, ਜੇ ਤਾਂ ਰੇਟ ਮਿਲ ਜੇ ਚੰਗਾ ਅਤੇ ਫਿਰ ਤਾਂ ਬੱਲੇ ਬੱਲੇ ਹੋ ਜਾਂਦੀ ਹੈ, ਅਤੇ ਜੇ ਕੋਈ ਮਾੜਾ ਮੋਟਾ ਡਾਊਨ ਮਾਰ ਜੇ ਤਾਂ ਫਿਰ ਨੁਕਸਾਨ ਹੋ ਜਾਂਦਾ। ਯਾਨੀ ਕਿ ਅੱਧੋ ਅੱਧ ਕਰ ਲਈਏ, ਦੋਨੇ ਚੀਜ਼ਾਂ ਹੋ ਜਾਂਦੀਆਂ, ਵੀ ਰੇਟ ਚੰਗਾ ਮਿਲ ਜੇ ਤਾਂ ਵਧੀਆ ਭਾਅ ਰਲ ਜਾਂਦਾ ਚਲੋ, ਅਤੇ ਜੇ ਡਾਊਨ ਪੈ ਜੇ ਤਾਂ ਕੋਈ ਫਰਕ ਨਹੀਂ ਪੈਂਦਾ। ਅਤੇ ਬਾਕੀ ਜਿਹੜੀ ਗੱਲ ਹੈ ਵੀ ਝੋਨੇ ਦਾ ਰੇਟ ਕਿਹੜੇ ਦਾ ਵੱਧ ਘੱਟ ਰਹੂਗਾ, ਉਹਦੀ ਆਪਾਂ ਅਗਲੀ ਵੀਡੀਓ ਬਣਾਵਾਂਗੇ, ਉਹਦੇ 'ਚ ਆਪਾਂ ਤੁਹਾਨੂੰ ਦੱਸਾਂਗੇ। ਅਤੇ ਬਾਕੀ ਬਾਸਮਤੀ ਜ਼ਿਆਦਾ ਲੱਗਣ ਨਾਲ ਜਾਂ ਘੱਟ ਲੱਗਣ ਨਾਲ ਐਡਾ ਕੋਈ ਖਾਸ ਨਹੀਂ ਫਰਕ ਪੈਂਦਾ ਹੁੰਦਾ, ਕਿਉਂਕਿ ਇਹਦੀ ਜਿਹੜੀ ਮੰਗ ਬਹੁਤ ਹੁੰਦੀ ਹੈ, ਇਹਦੀ ਖਪਤ ਬਹੁਤ ਹੈ, ਅਤੇ ਇਹਦੇ ਨਾਲ ਇਹਦੇ 'ਤੇ ਕੋਈ ਅਸਰ ਨਹੀਂ ਪੈਂਦਾ ਹੁੰਦਾ। ਅਤੇ ਬਾਕੀ ਕੁਛ ਗੱਲਾਂ ਵੀ ਉੱਡ ਜਾਂਦੀਆਂ ਵੀ ਬਾਸਮਤੀ ਜ਼ਿਆਦਾ ਲੱਗੂਗਾ, ਰੇਟ ਘੱਟ ਜਾਣਗੇ। ਉਹਦਾ ਕਾਰਨ ਇਹ ਵੀ ਹੁੰਦਾ, ਜਿਵੇਂ ਸ਼ੈਲਰਾਂ ਵਾਲੇ ਥੋੜ੍ਹਾ ਜਿਹਾ ਕਰਨ ਲੱਗ ਪੈਂਦੇ ਵੀ ਆਪਾਂ ਨੂੰ ਝੋਨਾ ਨਹੀਂ ਮਿਲਣਾ ਜਾਂ ਕਿਵੇਂ, ਵੀ ਜੇ ਜ਼ਿਆਦਾ ਲੋਕਾਂ ਨੇ ਬਾਸਮਤੀ ਲਾ ਲਿਆ ਤਾਂ ਆਪਾਂ ਨੂੰ ਕਿੱਥੋਂ ਮਿਲੂਗਾ, ਅਤੇ ਫਿਰ ਉਹ ਇਹ ਚੀਜ਼ਾਂ ਵੀ ਆ ਜਾਂਦੀਆਂ ਸਾਹਮਣੇ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਇੱਕ ਗੱਲ ਹੋਰ ਵੀ, ਜਿਵੇਂ ਝਾੜ ਦੀ ਗੱਲ ਆਪਾਂ ਦੱਸਣੀ ਭੁੱਲ ਗਏ ਸੀ। ਇੱਕ ਸਾਲ ਪਤਾ ਕੀ ਹੋਇਆ ਸੀ ਵੀ ਜਿਹੜਾ ਬਾਸਮਤੀ ਝੋਨਾ ਸੀ ਉਹ ਸਤਾਰਾਂ ਅਠਾਰਾਂ ਸੌ ਨੂੰ ਵਿਕਿਆ ਸੀ, ਅਤੇ ਜਦੋਂ ਸਤਾਰਾਂ ਅਠਾਰਾਂ ਸੌ ਨੂੰ ਹੋ ਗਿਆ, ਸਾਰਿਆਂ ਨੇ ਦਵਾ ਦਵ ਕਹਿੰਦੇ ਵੀ ਵੇਚ ਦਈਏ, ਉਹ ਇੱਦੋਂ ਵੀ ਘਟੂਗਾ ਇਹ। ਅਤੇ ਪਰ ਨਾ ਆਪਾਂ ਉਸ ਸਾਲ ਰੁਕ ਕੇ ਵੇਚਿਆ ਸੀ ਅਤੇ ਆਪਾਂ ਉਨੱਤੀ ਸੌ ਨੂੰ ਵੇਚਿਆ ਸੀ। ਥੋੜ੍ਹਾ ਜਿਹਾ ਕਈ ਵਾਰੀ ਐਂ ਰੁਕਣਾ ਵੀ ਪੈਂਦਾ ਹੁੰਦਾ, ਜੇ ਝਾ ਰੇਟ ਝੋਨੇ ਦਾ ਪਹਿਲਾਂ ਘੱਟ ਆ ਤਾਂ ਰੁਕਣਾ ਵੀ ਪੈਂਦਾ, ਥੋੜ੍ਹਾ ਰੋਕ ਕੇ ਕੋਈ ਦੋ ਮਹੀਨੇ ਰੱਖ ਕੇ ਅਤੇ ਝਾੜ ਨਵਾਂ ਵਧੀਆ ਰੇਟ ਮਿਲ ਜਾਂਦਾ। ਚਲੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।